ਲਓ ਜੀ, ਵੀਡੀਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਅੱਜ ਇੱਕ ਵਾਰ ਫਿਰ ਸਾਦਕ ਤੋਂ ਗੁਰੂ ਹਰਸਹਾਏ ਸੜਕ ਤੇ ਰੁਪਈਆਂ ਵਾਲੀ ਕੱਸੀ ਆ ਜਿਹੜੀ ਇੱਕ ਵਾਰ ਫੇਰ ਟੁੱਟ ਗਈ ਆ। ਦੱਸਦੀ ਹੈ ਕਿ ਕਰੀਬ ਇੱਕ ਹਫ਼ਤਾ ਪਹਿਲਾਂ ਇਹ ਕੱਸੀ ਟੁੱਟੀ ਸੀ। ਮਹਿਕਮੇ ਵੱਲੋਂ ਲੱਲਾ ਭੱਬਾ ਕਰਕੇ ਇਹਨੂੰ ਪੂਰ ਦਿੱਤਾ ਗਿਆ ਸੀ ਤੇ ਅੱਜ ਸਵੇਰ ਤੋਂ ਪੈ ਰਹੀ ਬਾਰਿਸ਼ ਦੇ ਨਾਲ ਕੱਸੀਆਂ ਦੇ ਵਿੱਚ ਪਾਣੀ ਜ਼ਿਆਦਾ ਹੋਣ ਦੇ ਨਾਲ ਜਿਹੜਾ ਇਹ ਪਾਣੀ ਦੀ ਮਾਰ ਨਹੀਂ ਝੱਲ ਸਕੀ। ਅੱਜ ਇੱਕ ਵਾਰ ਫੇਰ ਆ ਜਿਹੜਾ ਇਹ ਰੁਪਈਆਂ ਵਾਲੀ ਕੱਸੀ ਟੂ ਆਰ ਮਾਈਨਰ, ਜਿਹਨੂੰ ਕੌਣੀ ਵਾਲਾ ਮਾਈਨਰ ਜਾਂ ਕਹਿ ਦਈਏ ਵੀ ਢਲਵਾਂ ਤੋਂ ਜਿਹੜੀ ਕੱਸੀ ਆਉਂਦੀ ਹੈ ਕੌਣੀ ਨੂੰ, ਉਹ ਕੱਸੀ ਜਿਹੜੀ ਇੱਕ ਵਾਰ ਫੇਰ ਟੁੱਟ ਗਈ ਹੈ। ਸਾਦਕ ਦੇ ਖੇਤਾਂ, ਜਿਨ੍ਹਾਂ ਦੇ ਇੱਥੇ ਖੇਤ ਹੈ, ਉਹ ਕਿਸਾਨ ਇੱਥੇ ਇਕੱਠੇ ਹੋਏ ਆ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਕੀ ਕਹਿਣਾ ਚਾਹੁੰਦੇ ਆ। ਬਾਈ, ਕੀ ਕਹਿਣਾ ਚਾਹੁੰਦੇ ਹੋ? ਕੱਸੀ ਜਿਹੜੀ, ਬਾਈ ਸ਼ਿਵਰਾਜ ਜੀ, ਕੀ ਕਹਿਣਾ ਚਾਹੁੰਦੇ ਹੋ? ਕੱਸੀ ਇੱਕ ਵਾਰੀ ਫੇਰ ਟੁੱਟ ਗਈ ਆ।
ਇਹ ਦੂਜੀ ਵਾਰੀ ਟੁੱਟ ਗਈ ਜੀ, ਹਫ਼ਤੇ 'ਚ ਟੁੱਟ ਗਈ ਮੇਰਾ ਖਿਆਲ
ਹੂੰ
ਹਫ਼ਤੇ ਹੀ ਟੁੱਟ ਗਈ।
ਇੱਕ ਹਫ਼ਤੇ 'ਚ। ਜਾਂ ਤੁਸੀਂ ਵੇਖ ਲਓ, ਜਿਹੜੇ ਜ਼ਿਮੀਂਦਾਰ ਨੇ ਠੇਕੇ ਤੇ ਲਈ ਹੈ ਜ਼ਮੀਨ, ਉਸੇ ਦੇ ਵਾਹਣ 'ਚ ਫੇਰ ਟੁੱਟੀ ਆ। ਹੁਣ ਪਨੀਰੀ ਵੀ ਨਹੀਂ ਥਿਆਉਣੀ ਜੀ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਲਾਉਣ ਵਾਸਤੇ।
ਹੂੰ
ਤਿੰਨ ਵਜੇ ਦਾ ਈਸੀ ਸਾਹਿਬ, ਐਕਸ਼ਨ ਸਾਹਿਬ ਨੂੰ ਫੋਨ ਕੀਤਾ ਹੋਇਆ ਬਈ ਕੱਸੀ ਘਟਾ ਦਿਓ, ਕੱਸੀ ਘਟਾ ਦਿਓ, ਕਿਸੇ ਨੇ ਗੌਰ ਨਹੀਂ ਕੀਤੀ, ਕੋਈ ਬੇਲਦਾਰ ਨਹੀਂ ਇੱਥੇ ਆਇਆ ਹੈਗਾ।
ਹੂੰ
ਆਹ ਜ਼ਿਮੀਂਦਾਰ ਖੜੇ ਆ ਸਾਰੇ, ਤੁਸੀਂ ਬਾਕੀ ਇਹਨਾਂ ਨੂੰ ਪੁੱਛ ਲਓ।
ਬਾਈ, ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਕੁ ਪਾਣੀ ਦਾ ਵਹਾਅ ਸੀਗਾ, ਕਿੰਨੀ ਕੁ ਚੜੀ ਹੋਈ ਸੀ?
ਬਹੁਤ ਜ਼ਿਆਦਾ ਸੀ, ਸਾਰੀ ਉੱਤੋਂ ਤੱਕ ਭਰੀ ਸੀਗੀ, ਮਤਲਬ ਜਿਵੇਂ ਖੁੱਡਾਂ ਪਈ ਜਾਂਦੀਆਂ ਜਿਵੇਂ ਖਾਲਿਆਂ 'ਚ ਪੈਂਦੀਆਂ।
ਹੂੰ
ਤੇ ਚਾਰ ਕਣਾਂ ਪਹਿਲਾਂ ਟੁੱਟ ਗਈ ਹਫ਼ਤਾ ਕੁ ਪਹਿਲਾਂ, ਚਾਰ ਕਣਾਂ ਸਾਨੂੰ ਤਾਂ ਝੋਨਾ ਵੀ ਜਰਾਂ ਤੋਂ ਲੱਗਿਆ, ਦੁਬਾਰਾ ਹੁਣ ਫੇਰ ਟੁੱਟ ਗਈ।
ਹੂੰ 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 ਹੂੰ
ਦੁਬਾਰਾ ਟੁੱਟਣ ਕਾਰਨ ਹੁਣ ਇਹਨਾਂ ਦਾ ਮਤਲਬ ਵੀ ਤਿੰਨ ਚਾਰ ਕਿੱਲੇ ਆ ਝੋਨਾ ਇੱਥੇ ਫੇਰ ਖਤਮ ਹੋ ਗਿਆ ਤੇ ਨਾ ਪਨੀਰੀ ਮਿਲਣੀ ਆ।
ਉਹ ਅੱਧੀ ਘੰਟੇ ਦੀ ਹੋਣੀ ਹੈ।
ਹੂੰ ਆਹ ਦੇਖੋ।
ਤੇ ਆਹ ਦੇਖੋ ਤੁਸੀਂ ਆ ਕੀ ਹਾਲ ਹੋਇਆ ਪਿਆ।
ਹੂੰ ਤੇ ਗੰਢ ਕਿੰਨੀ, ਇਹ ਤਾਂ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਹੋ ਜਾਣਾ ਜ਼ਿਮੀਂਦਾਰਾਂ ਦਾ। ਸਤਿੰਦਰ।
ਇਹ ਖਾਰ ਪੈ ਜਾਣੀ ਆ ਸਾਰੇ ਥਾਂ ਤੇ, ਖਾਰ ਪੈ ਕੇ ਸਾਰੀ ਮਿੱਟੀ 'ਚ ਸਿਲਟ ਚੜ ਜਾਣੀ ਆ, ਮਿੱਟੀ ਚੜ ਜਾਣੀ ਆ ਦੋ ਦੋ ਤਿੰਨ ਤਿੰਨ ਫੁੱਟ।
ਹੂੰ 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 ਬਾਈ, ਕਿਸੇ ਨਾਲ ਹੋਈ ਕੋਈ ਮਹਿਕਮੇ ਵਾਲਿਆਂ ਨਾਲ ਗੱਲਬਾਤ?
ਨਹੀਂ, ਕਿਸੇ ਨਾਲ ਨਹੀਂ ਹੋਈ ਜੀ ਮਹਿਕਮੇ ਨਾਲ ਗੱਲ ਕੋਈ। ਪਹਿਲਾਂ ਬਾਈ ਜੀ ਨੇ ਕੀਤਾ ਸੀਗਾ ਐਕਟਿਵ ਫੋਨ, ਕੋਈ ਨਹੀਂ ਪਹੁੰਚਿਆ ਹਜੇ ਤੱਕ ਇੱਥੇ ਜੀ।
ਹੂੰ ਕੋਈ ਬੇਲਦਾਰ ਵਗੈਰਾ ਕੋਈ ਵੀ ਨਹੀਂ ਆਇਆ? ਚਲ ਸਾਹਿਬ, ਕੀ ਇਹਨਾਂ ਨੇ ਫੋਨ ਤੇ ਵਿਸ਼ਵਾਸ ਦਿਵਾਇਆ ਆਉਣ ਦਾ?
ਉਦੋਂ ਆਂਹਦੇ ਸੀ ਪਾਣੀ ਘਟਾ ਰਹੇ ਹਾਂ ਅਸੀਂ, ਪਰ ਜੇ ਘਟਾਇਆ ਹੁੰਦਾ ਤੁਹਾਨੂੰ ਘਟ ਜਾਣਾ ਚਾਹੀਦਾ, ਫੁੱਟ ਵੀ ਘਟ ਜਾਂਦਾ ਤਾਂ ਨੁਕਸਾਨ ਨਹੀਂ ਹੋਣਾ ਸੀਗਾ।
ਹੂੰ ਹੂੰ ਨੁਕਸਾਨ ਕਾਫੀ ਜ਼ਿਆਦਾ ਇੱਕ।
ਇਹ ਸਾਰਾ ਏਰੀਆ ਤਾਂ ਆਈਬਰੀ ਜੀ ਸਾਰਾ ਡੁੱਬੂਗਾ ਹੁਣ, ਕਿਉਂਕਿ ਬਾਰਿਸ਼ ਦਾ ਪਾਣੀ ਖੜਾ ਤੇ ਉਹ ਸਿਰੇ ਤੱਕ ਜਾਊਗਾ, ਮੇਰਾ ਖਿਆਲ ਅਗਲੀ ਪਈ
ਹੂੰ
ਨੌ ਕਿੱਲੇ ਤੇ ਜਾਊਗਾ ਜਾਊਗਾ ਪਾਣੀ ਸਾਰੇ ਜ਼ਿਆਦੇ ਆ ਤੇ ਹੋ ਸਕਦਾ ਸੜਕ ਵੀ ਟੱਪੇ
ਤੱਕ ਧੁੱਪ ਕੇ ਘਰਾਂ ਤੱਕ ਜਾਊਗਾ ਪਾਣੀ।
ਹੂੰ
ਵੀ ਇੱਕ ਮੀਂਹ ਬਹੁਤ ਜ਼ਿਆਦਾ, ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਹੈ, ਇਸ ਕਾਰਨ ਮੰਨ ਲਓ ਵੀ ਪਾਣੀ ਦਾ ਵਹਾਅ ਵੀ
ਹੂੰ
ਪਾਣੀ ਤਾਂ ਖੜਾ ਹੀ ਆ ਨਾ, ਝੋਨੇ ਤਾਂ ਪਹਿਲਾਂ ਹੀ ਭਰੇ ਖੜੇ ਆ।
ਜ਼ਿਆਦਾ ਆ ਤੇ ਨੁਕਸਾਨ ਹੀ ਨੁਕਸਾਨ ਆ।
ਪਾਣੀ ਤਾਂ ਪਹਿਲਾਂ ਹੀ ਲੱਗੇ ਹੋਏ ਆ ਨਾ, ਇੱਕ ਸਵੇਰ ਦੇ ਮੀਂਹ ਪਈ ਜਾਂਦਾ ਇੱਕ।
ਪੱਠਿਆ ਨੀਰਾ ਚਾਰੇ ਦਾ ਸਾਰੇ ਦਾ ਨੁਕਸਾਨ ਆ, ਮੰਨ ਲਓ ਕਿਸੇ ਦੀ ਮੱਕੀ ਖੜੀ ਆ, ਕਿਸੇ ਦੀ ਕੁਛ ਆ, ਸਾਰੇ ਦਿੱਕਤ ਹੀ ਦਿੱਕਤ ਆ ਜੀ।
ਹੂੰ ਹੂੰ
ਆਹ ਕਿਸਾਨ ਯੂਨੀਅਨ ਦੇ ਪ੍ਰਧਾਨ ਜੀ ਖੜੇ ਆ ਸਾਡੇ, ਇਹਨਾਂ ਨੂੰ ਪੁੱਛ ਲਓ ਬਾਕੀ।
ਬਾਈ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹਦਾ ਜੀ ਮਹਿਕਮੇ ਦਾ ਕੋਈ ਵੀ ਬੇਲਦਾਰ ਇੱਥੇ ਆਉਂਦਾ ਨਹੀਂ, ਨਰੇਗਾ ਵਾਲੇ ਆਉਂਦੇ ਆ ਜੀ, ਉਹ ਤੜਕੇ ਗੇੜਾ
ਹੂੰ
ਵਾਹਣ ਵਾਲਾ ਵੀ ਆ ਗਿਆ ਜੀ ਠੇਕੇ ਤੇ ਪੈਲੀ ਲਈ ਆ।
ਮਾਰ ਕੇ ਫੋਟੋ ਖਿਚਾ ਕੇ ਹਾਜ਼ਰੀ ਲਵਾ ਕੇ ਮੁੜ ਜਾਂਦੇ ਆ। ਹੁਣ ਵੇਖ ਲਓ, ਬੇਲਦਾਰ ਹੈ ਨਹੀਂ ਆਇਆ, ਨਾ ਮਹਿਕਮੇ ਵਾਲਿਆਂ ਨੇ ਪਾਣੀ ਘਟਾਇਆ।
ਇਹ ਵਾਹਣ ਆ ਜਿਹਦਾ ਇੱਥੇ ਟੁੱਟੀ ਹੈ ਕੱਸੀ, ਕਿੰਨੇ ਪੈਸੇ ਦਾ ਠੇਕਾ ਹੋਇਆ ਇਹਦਾ ਜੀ?
ਹਰਜੀਤ ਹਰਜੀਤ ਦਾ ਜੀ ਉਹ ਆ ਗਿਆ
ਇਹ
ਠੇਕੇ ਦਾ ਜੀ ਉਹਨਾਂ ਕੋਲੇ ਹਰਜੀਤ ਸਿੰਘ ਨੂੰ ਇਕਹੱਤਰ ਹਜ਼ਾਰ ਰੁਪਏ ਨੂੰ ਠੇਕੇ ਤੇ ਲਿਆ ਵਾ ਉਹਨਾਂ ਨੇ,
ਇਕਹੱਤਰ ਬਹੱਤਰ ਹਜ਼ਾਰ ਨੂੰ ਠੇਕੇ ਤੇ ਲਈ ਜਾਂਦੇ ਕਿੰਨੇ ਨੂੰ?
ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਨੂੰ।
ਤੇ ਕੋਈ ਨਹੀਂ ਆਇਆ। ਮੁਲਾਜ਼ਮਾਂ ਨੂੰ ਚਾਹੀਦਾ ਪਾਣੀ ਜਦੋਂ ਮੌਸਮ ਖਰਾਬ ਹੈ ਤੇ।
ਅੱਛਾ, ਸੱਤਰ ਰੁਪਏ ਪਝੱਤਰ ਹਜ਼ਾਰ ਨੂੰ ਠੇਕਾ ਹੈਗਾ ਤੇ ਇਹਦੇ ਵਿੱਚ ਤਾਂ ਕੁਝ ਬਚਣਾ ਨਹੀਂ ਹੁਣ।
ਬਚਣਾ ਕੀ ਆ
ਬਚਣਾ ਕੀ ਹੈ ਜੀ, ਵੇਖੋ ਤੁਸੀਂ ਪਨੀਰੀ ਵੀ ਨਹੀਂ ਮਿਲਣੀ ਹੁਣ ਤਾਂ,
ਹੂੰ
ਉਹਦੇ, ਇਹਦੇ ਇਹਦੇ ਕੋਲੇ ਇੱਕ ਕਿਆਰਾ ਰਹਿ ਗਿਆ ਵਿਚਾਰੇ ਕੋਲੇ, ਉਹ
ਨਾ ਪਨੀਰੀ ਹੋ ਹੀ ਸਕਦੀ ਆ।
ਹੂੰ
ਸਾਹਮਣੇ ਜਿਹੜਾ ਆਹ ਤਾਂ ਸਾਰਾ ਡੁੱਬ ਗਿਆ, ਸਾਰੀ ਮਿੱਟੀ ਚੜ ਜਾਣੀ ਇਹਦੇ ਤੇ।
ਦੂਜੀ ਵਾਰੀ ਨੁਕਸਾਨ ਹੋ ਗਿਆ। ਆ ਗਏ ਬਾਈ ਜੀ, ਆ ਗਏ, ਆ ਗਏ।
ਹੂੰ
ਆ ਆ ਗਏ ਜਿਨ੍ਹਾਂ ਦਾ ਖੇਤ।
ਆ ਦੋ ਥਾਈਂ ਖੁੱਡਾਂ ਬੰਦ ਕਰਕੇ ਗਏ ਪਹਿਲਾਂ ਅਸੀਂ। ਉਹ ਉੱਥੇ ਪੱਟਦੇ ਰਹੇ ਆ, ਪੱਟ ਕੇ ਬੰਦ ਕੀਤੀਆਂ।
ਇਹਨਾਂ ਇਹ ਦੱਸ ਕੇ ਨਹੀਂ ਉਹਦਾ।
ਉਹ ਉੱਥੋਂ ਹੀ ਪੋਲਾ ਸਾਰੀ ਆ ਪਟੜੀ ਪੋਲੀ ਹੋਈ ਪਈ ਆ, ਪੱਟ ਕੇ ਦੋ ਘੰਟੇ ਖੜਦੇ ਰਹੇ ਆ।
ਹੂੰ
ਬੇਲਦਾਰ ਨੂੰ ਫੋਨ ਕੀਤਾ, ਉਹ ਕਹਿੰਦੇ ਛੁੱਟੀ ਤੇ ਆ। ਪਹਿਲਾਂ ਵੀ ਇਹਨਾਂ ਨੇ ਮਤਲਬ ਜਿੱਥੋਂ ਬੰਨੀ ਆ ਤੇ ਇਹਨਾਂ ਨੇ ਹਲਕੇ ਤੌਰ ਤੇ ਬੰਨੀ ਆ ਤੇ ਦੋ ਘੰਟੇ ਇੱਥੇ ਲੱਗੇ ਰਹੇ ਆ, ਖੁੱਡ ਬੰਦ ਕਰਦੇ ਰਹੇ ਆ, ਪਰ ਥੱਲੋਂ ਖੁੱਡ
ਹੂੰ
ਬੰਨਣ ਵੀ ਤੀਜੇ ਦਿਨ ਆਏ, ਉਦੋਂ ਪਾਣੀ
ਅਸਲ ਤਾਂ ਗੱ-
ਹਾਂ ਤੇ
ਦੀ ਪੂਰੀ ਔੜ ਸੀਗੀ।
ਗੱਟੇ ਲਾ ਕੇ ਨਾਲ ਅਗਲੇ ਬੰਨੇ ਇੱਟਾਂ ਨਾਲ ਪ- ਜਿਵੇਂ ਆ ਬਣੀ ਹੈ ਨਾ ਉਵੇਂ ਬਣੇ ਤਾਂ ਫੇਰ ਖੜੂਗੇ ਇੱਥੇ ਪੈੜੀ।
ਤੇ ਹਾਂ ਥੱਲੋਂ ਦੀ ਲੱਗ ਕੇ ਖੁੱਡ ਪਈ ਆ, ਉਹ ਬੰਦ ਨਹੀਂ ਹੋਈ ਫਿਰ।
ਗੱਟਿਆਂ ਨਾਲ ਤਾਂ ਖੁੱਡ ਪੈ ਹੀ ਜਾਣੀ ਆ, ਇਹ ਤਾਂ ਕੀ ਹੈਗਾ।
ਮੈਂ ਤਾਂ ਫੈਸਲੇ ਕਰੀਏ, ਗੱਟੇ ਰੱਖ ਕੇ ਬੰਨਣੀ ਨਹੀਂ ਸੀਗੀ। ਕਿਉਂ ਪ੍ਰਧਾਨ ਜੀ?
ਹਾਂ, ਮਿੱਟੀ ਲਾ ਕੇ ਨਾਲ ਇੱਟਾਂ ਲਾਓ,
ਨਾ ਕਿਸਾਨ ਕਿਵੇਂ ਨਾ
ਹਾਂ ਵੀ ਸਹੀ ਗੱਲ, ਗੱਟੇ ਰੱਖ ਕੇ ਨਾ ਬਣਨ ਲਈ ਆਪਾਂ।
ਤੋੜ ਪੱਕਾ ਕਰੋ
ਉਹਨਾਂ ਕਿ ਅਸੀਂ ਗੱਟੇ ਰੱਖ ਕੇ ਨਹੀਂ ਇਹ ਭੱਜਣ ਦੇਣੀ ਗੀ ਨਹਿਰ,
ਤੇ ਨਾਲ ਹੀ ਤੋੜ ਪੱਕਾ
ਹੂੰ
ਉਹਨਾਂ ਚਿਰ ਪਹਿਲਾਂ ਟੁੱਟੀ ਰਵੇ, ਤੋੜ ਪੱਕਾ ਕਰਾਵਾਂਗੇ ਅਸੀਂ।
ਕਰਨ,
ਜਿੰਨਾ ਚਿਰ ਪੱਕਾ ਨਹੀਂ ਇਹਨੂੰ ਕਰਦੇ ਉਹਨਾਂ ਚਿਰ।
ਹਾਂ, ਉਹਨਾਂ ਚਿਰ ਅਸੀਂ ਬੰਨਣ ਨਹੀਂ ਦੇਣੀ ਗੀ ਇਹ।
ਹੂੰ ਬਿਲਕੁਲ ਜੀ।
ਨਾਲ ਤੋੜ ਨੂੰ ਪੱਕਾ ਕਰਨ, ਗੱਟੇ
ਹਾਂ,
ਆ ਮੇਰੇ ਤਾਂ ਫੇਰ ਟੁੱਟ ਜਾਣੀ ਆ।
ਨਹੀਂ ਤਾਂ ਫਿਰ ਟੁੱਟ ਜਾਣੀ ਜੀ।
ਹੂੰ ਜਿੱਥੇ ਪਾਣੀ ਤੇਜ਼ ਆ ਗਿਆ ਫਿਰ ਫਿਰ ਟੁੱਟ ਜਾਣੀ ਉਹ।
ਹਾਂ ਟੁੱਟ ਹੀ ਜਾਣੀ ਆ।
ਇਹਨਾਂ ਦੇ ਨਾਲੋਂ ਪਈ ਖਾਰ।
ਹੂੰ।
ਪਾਣੀ ਨਾ ਨਹੀਂ ਭਰੇ ਖੜੇ ਆ।
ਨਹੀਂ ਸਾਹਮਣੇ।
ਆ ਦੇਖੋ ਪਤਲੇ।